ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਅਕਸਰ ਲੋਕ ਚੰਗੀਆਂ ਚੀਜ਼ਾਂ ਵੇਖਣੀਆਂ ਪਸੰਦ ਨਹੀਂ ਕਰਦੇ। ਹੁਣ ਇੱਥੇ ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਹੀ, ਕੁਝ ਲੋਕ ਚੰਗੀਆਂ ਚੀਜ਼ਾਂ ਵੇਖਣੀਆਂ ਪਸੰਦ ਨਹੀਂ ਕਰਦੇ, ਰੀਲਾਂ ਵੇਖਦੇ ਆ, ਉਹ ਵੀਡੀਓਜ਼ ਵੇਖਦੇ ਆ ਜਿਹੜੀਆਂ ਵੇਖਣ ਯੋਗ ਨਹੀਂ ਹੁੰਦੀਆਂ। ਤੇ ਫਿਰ ਜਦੋਂ ਮੁੱਦਾ ਉੱਠਦਾ ਨਾ ਇਹੋ ਜਿਹੀਆਂ ਵੀਡੀਓਜ਼ ਦਾ ਕਿ ਇਹ ਚੰਗੀਆਂ ਨਹੀਂ, ਇਹ ਵੇਖਣ ਯੋਗ ਨਹੀਂ, ਤੇ ਫਿਰ ਉਹਨਾਂ ਵੀਡੀਓਜ਼ ਦੇ ਖਿਲਾਫ ਹੀ ਉਹ ਲੋਕ ਪਹਿਲੀਆਂ 'ਚ ਖੜ੍ਹੇ ਹੋ ਜਾਂਦੇ ਆ ਕਿ ਹਾਂ, ਪਰ ਜੇਕਰ ਉਹ ਵਾਕਿਆ ਸਹੀ ਨਹੀਂ ਆ, ਉਹ ਵੇਖਣ ਯੋਗ ਨਹੀਂ ਆ, ਫਿਰ ਇਹੋ ਜਿਹੀਆਂ ਵੀਡੀਓਜ਼ ਦੇ ਵਿਊਜ਼ ਕਿਉਂ ਜ਼ਿਆਦਾ ਆਉਂਦੇ ਆ? ਕਿਉਂਕਿ ਉਹਨਾਂ ਨੂੰ ਫਿਰ ਵੇਖਦੇ ਆ ਲੋਕ, ਤਾਂ ਹੀ ਉਹਨਾਂ ਦੇ ਵਿਊ ਜ਼ਿਆਦਾ ਆਉਂਦੇ ਆ। ਤੇ ਜਿਹੜੀਆਂ ਚੰਗੀਆਂ ਹੁੰਦੀਆਂ, ਚੰਗੀਆਂ ਵੀਡੀਓਜ਼ ਆ, ਭਾਵੇਂ ਉਹ ਕੋਈ ਵੀ ਪਲੇਟਫਾਰਮ ਹੋਵੇ, ਜਿਹੜੀਆਂ ਚੰਗੀਆਂ ਵੀਡੀਓਜ਼ ਆ, ਜਿਨ੍ਹਾਂ ਵਿੱਚ ਕੋਈ ਮੋਟੀਵੇਸ਼ਨ ਮਿਲਦੀ ਆ, ਉਹ ਇਹੋ ਜਿਹੀਆਂ ਵੀਡੀਓਜ਼ ਦੇ ਵਿਊਜ਼ ਬਹੁਤ ਘੱਟ ਹੁੰਦੇ ਆ। ਇਹਦਾ ਮਤਲਬ ਤਾਂ ਇਹੀ ਆ ਨਾ ਫਿਰ ਕਿ ਲੋਕਾਂ ਦਾ ਟੇਸਟ ਜ਼ਰੂਰ ਗਲਤ ਚੀਜ਼ਾਂ ਵੇਖਣ ਵਿੱਚ ਹੈਗਾ। ਪਰ ਹੁਣ ਮੈਂ ਇੱਥੇ ਇਹ ਨਹੀਂ ਕਹਿੰਦੀ ਕਿ ਜਿਹੜੀਆਂ ਚੰਗੀਆਂ ਵੀਡੀਓਜ਼ ਆ, ਜਿਨ੍ਹਾਂ 'ਚ ਕੁਝ ਸਿੱਖਣ ਨੂੰ ਮਿਲਦਾ, ਉਹਨਾਂ ਦੇ ਬਿਲਕੁਲ ਵਿਊਜ਼ ਘੱਟ ਆ। ਨਹੀਂ, ਉਹਨਾਂ ਨੂੰ ਵੇਖਣ ਵਾਲੇ ਵੀ ਲੋਕ ਹੈਗੇ ਆ, ਪਰ ਉਹਨਾਂ ਦੀ ਗਿਣਤੀ ਘੱਟ ਹੋ ਸਕਦੀ ਆ। ਸੋ ਜੇਕਰ ਕੋਈ ਉਹਨਾਂ ਮਾੜੀਆਂ ਵੀਡੀਓਜ਼ ਜਿਹੜੀਆਂ ਕਿ ਵੇਖਣ ਯੋਗ ਨਹੀਂ ਆ, ਜੇਕਰ ਉਹ ਨਾ ਵੇਖੀਆਂ ਜਾਣ, ਉਹਨਾਂ ਦੇ ਵਿਊਜ਼ ਘੱਟ ਜਾਣ, ਤਾਂ ਫਿਰ ਆਪੇ ਉਹ ਲੋਕ ਵੀ ਮਾੜੀਆਂ ਵੀਡੀਓਜ਼ ਬਣਾਉਣੀਆਂ ਬੰਦ ਕਰ ਦੇਣ। ਅਸੀਂ ਰੌਲਾ ਤੇ ਜ਼ਰੂਰ ਪਾਉਂਦੇ ਹਾਂ ਕਿ ਇਹ ਚੰਗੀ ਨਹੀਂ ਆ, ਇਹ ਰੀਲਾਂ ਚੰਗੀਆਂ ਨਹੀਂ ਆ, ਉਹ ਆਹ ਪੇਸ਼ ਕਰ ਰਹੇ ਆ, ਇਹ ਵੇਖਣ ਯੋਗ ਨਹੀਂ, ਸਾਡੇ ਬੱਚਿਆਂ ਵਾਸਤੇ ਸਹੀ ਨਹੀਂ, ਪਰ ਉਹਨਾਂ ਨੂੰ ਵੇਖਦੇ ਵੀ ਤਾਂ ਲੋਕ ਹੈਗੇ ਆ ਨਾ। ਜੇਕਰ ਉਹਨਾਂ ਨੂੰ ਵੇਖਣਾ ਹੀ ਬੰਦ ਕਰ ਦੇਣਗੇ ਤਾਂ ਉਹ ਵੀ ਚੰਗਾ ਕੰਮ ਕਰਨਾ ਸ਼ੁਰੂ ਕਰਨਗੇ। ਉਹ ਵੀ ਮਾੜੀਆਂ ਬਣਾਉਣੀਆਂ, ਜਿਹੜੀਆਂ ਇਹ ਵੀਡੀਓਜ਼ ਵੇਖਣ ਵਾਲੀਆਂ ਨਹੀਂ, ਉਹ ਬਣਾਉਣੀਆਂ ਬੰਦ ਕਰ ਦੇਣਗੇ। ਪਰ ਉਹਨਾਂ ਨੂੰ ਵੇਖਦੇ ਵੀ ਲੋਕ ਜ਼ਰੂਰ ਆ ਤੇ ਉਹਨਾਂ ਨੂੰ ਮਾੜਾ ਵੀ ਜ਼ਰੂਰ ਕਹਿੰਦੇ ਆ। ਤੇ ਜਿਹੜੀਆਂ ਚੰਗੀਆਂ ਵੀਡੀਓਜ਼ ਹੈ ਨਾ, ਉਹਨਾਂ ਦੇ ਵਿਊ ਘੱਟ ਆਉਣ ਦਾ ਕਾਰਨ ਵੀ ਇਹੀ ਆ ਕਿ ਲੋਕ ਬੋਰ ਹੋ ਜਾਂਦੇ ਆ, ਉਹਨਾਂ ਨੂੰ ਸੁਣਨਾ ਪਸੰਦ ਨਹੀਂ ਕਰਦੇ। ਪਰ ਬਹੁਤ ਵਧੀਆ ਤੇ ਬਹੁਤ ਸੂਝਵਾਨ ਵੀ ਇਹੋ ਜਿਹੇ ਲੋਕ ਹੈਗੇ ਜਿਨ੍ਹਾਂ ਦਾ ਟੇਸਟ ਇਹੋ ਜਿਹੀਆਂ ਵੀਡੀਓਜ਼ ਵੇਖਣ 'ਚ ਹੈਗਾ ਆ, ਜਿਨ੍ਹਾਂ ਦਾ ਟੇਸਟ ਆ ਕਿ ਕੁਝ ਸਮਾਜ ਬਾਰੇ ਗੱਲ ਕੀਤੀ ਜਾਵੇ ਤੇ ਅਸੀਂ ਉਹ ਸੁਣੀਏ, ਜਾਂ ਜਿੱਥੇ ਕੋਈ ਚੰਗੀ ਜਾਣਕਾਰੀ ਮਿਲਦੀ ਹੋਵੇ ਅਸੀਂ ਉਹ ਗੱਲ ਨੂੰ ਸੁਣੀਏ। ਸੋ ਜੇਕਰ ਅਸੀਂ ਸੱਚਮੁੱਚ ਹੀ ਇਹ ਗੱਲ ਚਾਹੁੰਦੇ ਹਾਂ ਕਿ ਇਹੋ ਜਿਹਾ ਖਿਲਾਰਾ, ਇਹੋ ਜਿਹੀਆਂ ਵੀਡੀਓਜ਼ ਨਾ ਬਣਨ ਜਿਹੜੀਆਂ ਵੇਖਣ ਯੋਗ ਨਹੀਂ, ਸਾਡੇ ਬੱਚਿਆਂ ਲਈ ਆਉਣ ਵਾਲੇ ਫਿਊਚਰ ਵਿੱਚ ਸਹੀ ਨਹੀਂ ਆ, ਤਾਂ ਫਿਰ ਸਾਡਾ ਵੀ ਤੇ ਫਰਜ਼ ਬਣਦਾ ਨਾ ਕਿ ਅਸੀਂ ਉਹਨਾਂ ਨੂੰ ਵੇਖਣਾ ਬੰਦ ਕਰ ਦਈਏ, ਤਾਂ ਕਿ ਫਿਰ ਉਹ ਲੋਕ ਚੰਗੇ ਕੰਮ ਕਰਨ। ਤੇ ਜਦੋਂ ਅਸੀਂ ਚੰਗੀਆਂ ਨੂੰ ਨਹੀਂ ਵੇਖਦੇ ਨਾ, ਤਾਂ ਫਿਰ ਉਹ ਵੀ ਉਸੇ ਰਸਤੇ ਤੁਰ ਪੈਂਦੇ ਕਿ ਉਹਦੇ ਵਿੱਚ ਜ਼ਿਆਦਾ ਵਿਊਜ਼ ਆ ਤੇ ਅਸੀਂ ਵੀ ਉਹ ਵੀਡੀਓ ਬਣਾਉਣੀਆਂ ਸ਼ੁਰੂ ਕਰੀਏ। ਸੋ ਹਰੇਕ ਨੂੰ ਆਪਣਾ।